ਲਓ ਜੀ, ਤੁਹਾਨੂੰ ਅੱਜ ਤੁਹਾਡੇ ਨਾਲ ਬਹੁਤ ਵੱਡੇ ਫਾਇਦੇ ਕਰਾਉਣ ਲੱਗੇ ਆ। rotavator ਹੀ rotavator ਪਏ ਆ, ਦੇਖ ਰਹੇ ਹੋ। ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਸਸਤਾ rotavator ਮਿਲੂਗਾ, ਬਿਲਕੁਲ ਬ੍ਰਾਂਡ ਨਿਊ। ਕੀ ਆਫਰ ਲੱਗਾ, ਕੀ ਸਕੀਮ ਹੈਗੀ ਆ, ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਇਸ ਵਕਤ ਆਪਾਂ ਖੜੇ ਆ ਦਸ਼ਮੇਸ਼ ਮਸ਼ੀਨਰੀ ਸਟੋਰ, ਮਾਛੀਵਾੜਾ ਸਾਹਿਬ, ਲੁਧਿਆਣਾ। ਬਾਈ ਹੁਣੀ ਨਾਲ ਆਪਣੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ।
ਹਾਂਜੀ ਬਾਈ ਜੀ, ਕੀ ਆਪਾਂ ਇਹ ਸਕੀਮ ਕੀ ਲਾਈ ਹੈ? ਜਿਵੇਂ ਤੁਸੀਂ ਮੈਨੂੰ ਪਹਿਲਾਂ ਸਮਝਾਇਆ ਸੀ ਵੀ ਆਪਾਂ ਚਾਲੀ ਪੰਜਾਹ ਹਜ਼ਾਰ ਰੁਪਇਆ rotavator ਸਸਤਾ ਦਿੰਨੇ ਆ, ਜਿਵੇਂ ਬਿਲਕੁਲ ਇਹ ਬ੍ਰਾਂਡ ਨਿਊ rotavator ਆ, ਹਨਾ?
ਹਾਂਜੀ ਹਾਂਜੀ।
ਹਾਂਜੀ।
ਇਹ ਵੀਰ ਜੀ ਸ਼ਕਤੀਮਾਨ ਕੰਪਨੀ ਦੇ rotavator ਨੇ।
ਅੱਛਾ ਜੀ।
ਤੇ ਅਸੀਂ ਕਿਸੇ ਕੰਪਨੀ ਤੋਂ ਲਾਟ ਚੱਕਿਆ ਜੀ ਇਕੱਠਾ, ਟੈਂਡਰ ਭਰਿਆ ਸੀ ਤੇ ਉਹਦੇ ਵਿੱਚ ਇਹ rotavator ਅਸੀਂ ਇਕੱਠੇ ਚੱਕੇ ਨੇ।
ਓਕੇ, ਓਕੇ,
ਇਹ ਅਸੀਂ ਜ਼ਿਮੀਂਦਾਰਾਂ ਨੂੰ ਇੱਕ ਤਰ੍ਹਾਂ ਨਾਲ ਪੰਜਾਬੀ 'ਚ ਕਹਿ ਲਈਏ ਤਾਂ ਸਬਸਿਡੀ ਕੱਟ ਕੇ ਦੇ ਰਹੇ ਹਾਂ।
ਠੀਕ ਹੈ।
ਇਹ rotavator ਕੱਦੂ ਵਾਸਤੇ ਬਹੁਤ ਕਾਮਯਾਬ ਨੇ।
ਇੱਕ
ਇਹਨਾਂ ਨੂੰ ਜੇ ਛੋਟੇ ਬਲੇਡ ਨੇ, ਜਿਵੇਂ ਹੁਣ ਨਵੇਂ rotavator ਲੋਕ ਲੈ ਰਹੇ ਨੇ ਕੱਦੂ ਕਰਨ ਵਾਸਤੇ, ਉਹ rotavator ਕਾਫੀ ਮਹਿੰਗੇ ਨੇ, ਇੱਕ ਲੱਖ ਸੱਠ ਪੈਂਹਠ ਹਜ਼ਾਰ ਤੱਕ ਦਾ ਆਉਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਇਹ ਸੱਤ ਫੁੱਟੇ ਹੀ ਨਿਕਲੇ ਸਾਡੇ ਕੋਲ ਤੇ ਸਾਢੇ ਪੰਜ ਫੁੱਟੇ ਨੇ।
ਅੱਛਾ ਜੀ, ਠੀਕ ਹੈ।
ਤੇ ਇਹ rotavator ਅਸੀਂ ਸਿਰਫ ਦੇ ਰਹੇ ਹਾਂ ਜੀ ਪਝੱਤਰ ਹਜ਼ਾਰ ਰੁਪਏ ਦਾ, ਸਿਰਫ ਪਝੱਤਰ ਹਜ਼ਾਰ ਰੁਪਏ ਦਾ ਜੀ।
ਪਝੱਤਰ ਹਜ਼ਾਰ ਰੁਪਏ ਦਾ। ਤੇ ਬਾਈ ਜੀ, ਜੇ ਇਹ ਤੇ ਦੂਜਾ ਲਵਾਉਣਾ ਹੋਵੇ, ਇਹਦਾ ਹੁਣ ਆ ਗਿਆ ਕੱਦੂ ਵਾਸਤੇ, ਜੇ ਕਿਸੇ ਨੇ rotavator ਬਣਾਉਣਾ ਇਹਨੂੰ?
ਹਾਂਜੀ, ਉਹ ਵੀ ਅਸੀਂ ਕੱਦੂ ਵਾਸਤੇ ਜੇ ਲੈਣਾ ਤਾਂ ਠੀਕ ਆ ਜੀ। ਜੇ ਕਿਸੇ ਜ਼ਿਮੀਂਦਾਰ ਦੀ ਰਿਕੁਆਇਰਮੈਂਟ ਖੇਤ ਬੂਟਿਆਂ ਵਾਲੇ ਖੇਤ ਨੇ ਜਾਂ ਕੁਛ ਹੋਰ ਆ, ਤਾਂ ਅਸੀਂ ਉਹਦਾ ਦੇਖੋ ਇੱਧਰ ਪੀਸ ਸਾਡੇ ਕੋਲ ਹਾਜ਼ਰ ਪਿਆ, ਇਹਦਾ rotavator ਕੱਢਤਾ ਜੀ ਰੂਟਰ ਥੱਲਿਓ, ਤੇ ਇਹਨੂੰ ਰੂਟਰ ਨਵਾਂ ਹਾਂ ਲਾ ਕੇ ਆ ਦੇਖੋ ਜੀ, ਬਿਲਕੁਲ ਨਵੇਂ rotavator ਨੇ ਇਹ, ਹਜੇ ਤਾਂ ਤਾਂ ਵੀ ਨਹੀਂ ਉਤਰਿਆ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਦੂਜਾ ਲਾ ਦੇਣਾ। ਬਿਲਕੁਲ। ਇਹ ਇੱਕ ਚੀਜ਼ ਬਾਈ ਹੋਰ ਆ, ਤੁਸੀਂ ਆ ਮੋਹਰ ਤਾਂ ਦਿਖਾ ਰਹੇ ਹੋ ਸ਼ਕਤੀਮਾਨ ਦਾ ਹੈਗਾ ਹਨਾ, ਪਰ ਉਹਨਾਂ ਦੇ ਕਲਰ ਹੋਰ ਹੁੰਦੇ ਆ। ਵੇਖਣ ਵਾਲੇ ਨੇ ਕਹਿਣਾ ਯਾਰ ਇਹ ਕਲਰ ਇਹ ਤਾਂ ਸ਼ਕਤੀਮਾਨ ਦੇ ਆਉਂਦੇ ਹੀ ਨਹੀਂਗੇ, ਕੀ ਕਾਰਨ ਕੀ ਹੈ ਇਹ?
ਨਹੀਂ ਜੀ, ਇਹ ਜਿਵੇਂ ਜੌਨ ਡੀਅਰ ਕੰਪਨੀ ਹੈ ਜਿਹੜੀ ਸ਼ਕਤੀਮਾਨ ਤੋਂ ਵੀ ਸਪਲਾਈ ਲੈਂਦੀ ਹੈ ਤੇ ਲੈਂਡ ਫੋਰਸ ਤੋਂ, ਹੁਣ ਲੈਂਡ ਫੋਰਸ ਤੋਂ ਹੀ ਲੈ ਰਹੀ ਹੈ।
ਹਾਂਜੀ। ਅੱਛਾ ਜੀ।
ਤੇ ਇਹ ਜੌਨ ਡੀਅਰ ਨੂੰ ਸਪਲਾਈ ਸੀ ਉਹ, ਇਸ ਕਰਕੇ ਉਹਨਾਂ ਨੇ ਰੰਗ ਹਰੇ ਨੇ।
ਓਕੇ ਓਕੇ, ਵੀ ਇਹ ਠੀਕ ਆ,
ਹਾਂਜੀ, ਰੰਗ ਦਾ ਹੋਰ ਕੋਈ ਹੈ ਕੰਪਨੀ ਦੇ ਨੇ ਪੀਸ, ਬ੍ਰਾਂਡਡ ਪੀਸ ਨੇ, ਮੁਗਲ ਪਾਇਆ ਹੋਇਆ ਜੀ, ਤੇ ਬਿਲਕੁਲ ਨਵੇਂ ਪੀਸ ਨੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਜੇ ਜੌਨ
ਬਾਹਰ ਪਿਆ ਕਰਕੇ ਪੇਂਟ ਹਲਕਾ ਮੁਲਕਾ ਮਾੜਾ ਮੋਟਾ ਖਰਾਬ ਹੋਇਆ ਕਿਸੇ ਪੇਂਟ ਦਾ ਪੀਸ ਦਾ।
ਹਾਂ ਜੇ ਜੌਨ ਡੀਅਰ ਚੱਕ ਰਿਹਾ ਸੀ ਤਾਂ ਅਕਸਰ ਉਹ ਕੁਛ ਚੀਜ਼ ਵੇਖ ਕੇ ਚੱਕ ਰਿਹਾ ਸੀਗਾ ਕਿ ਕੰਪਨੀ ਨੂੰ, ਹਨਾ, ਲੈ ਹੀ ਨਹੀਂ ਸਕਦਾ ਗਾ ਜੀ।
ਹਾਂਜੀ, ਉਹ ਤਾਂ ਇੰਟਰਨੈਸ਼ਨਲ ਬ੍ਰਾਂਡ ਆ, ਉਹ ਤਾਂ ਹੁਣ ਮਾੜੀ ਚੀਜ਼ ਲੈ ਹੀ ਨਹੀਂ ਸਕਦਾ, ਆਪਾਂ ਤਾਂ ਜਾਣਦੇ ਹਾਂ ਸਾਰੇ ਬਈ ਉਹ ਤਾਂ ਸਾਰੇ ਵਰਲਡ 'ਚ ਹੀ ਚੱਲਦਾ ਜੀ ਉਹਨਾਂ ਦਾ ਤਾਂ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਮਕੈਨੀਕਲ ਸੀਲਾਂ 'ਚ ਜੀ ਵੱਡੀ ਗੱਲ ਨਾ, ਕੱਦੂ ਵਾਸਤੇ ਵੀ ਜੇ ਕਿਸੇ ਜ਼ਿਮੀਂਦਾਰ ਨੇ ਲੈਣਾ ਤਾਂ ਇਹਦੇ ਵਿੱਚ ਕੋਈ ਪਾਣੀ ਪੈਣ ਵਾਲੀ ਸਮੱਸਿਆ ਨਹੀਂ।
ਅੱਛਾ ਜੀ। ਹੂੰ,
ਦੋਨੇ ਆਹ ਸੀਲਾਂ ਇੱਧਰ ਦਿਖਾ ਸਕਦੇ ਹੋ ਤੁਸੀਂ ਆ ਕੇ, ਆਹ ਹੱਬ ਤੇਲ ਚ ਆ ਜੀ, ਆ ਦੇਖੋ ਇਹ ਮਕੈਨੀਕਲ ਸੀਲਾਂ 'ਚ ਨੇ, ਜਿਵੇਂ ਹੁਣ ਸਾਰੀਆਂ ਵੱਡੀਆਂ ਕੰਪਨੀਆਂ ਦੇ ਮਕੈਨੀਕਲ ਸੀਲਾਂ 'ਚ ਆ ਰਹੇ ਨੇ ਤੇ ਤੁਸੀਂ ਅਕਸਰ ਦੇਖਦੇ ਹੋ, ਇਹ ਵੀ ਮਕੈਨੀਕਲ ਸੀਲਾਂ 'ਚ ਹੀ ਨੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ। ਇਹਦਾ ਗੇਅਰ ਕਿਹੜਾ ਹੋਊਗਾ ਜੀ?
ਗੇਅਰ ਮਲਟੀ ਗੇਅਰ ਆ ਜੀ।
ਅੱਛਾ ਜੀ,
ਹਾਂ, ਜੇ ਕਿਸੇ ਜ਼ਿਮੀਂਦਾਰ ਦੇ ਗੇੜੇ tractor ਨਾਲ ਨਹੀਂ ਮੈਚ ਕਰਦੇ, ਉਹ ਅਸੀਂ ਕਰਵਾ ਕੇ ਦੇਵਾਂਗੇ, ਤੇ ਕਿਸੇ ਨੂੰ ਕੋਈ ਰੁਪਈਆ ਖਰਚਣ ਦੀ ਲੋੜ ਨਹੀਂ ਹੈਗੀ।
ਕਰਵਾ ਕੇ ਦਿੰਦੇ ਹੋ, ਠੀਕ। ਹਾਂਜੀ
ਬੇਸ਼ੱਕ ਇੱਥੋਂ ਇੱਦਾਂ ਲੈ ਜਾਓ, ਚਲਾ ਕੇ ਲੈ ਜਾਓ, ਵਾਹ ਕੇ ਲੈ ਜਾਓ, ਕੋਈ ਧੜਕਾ ਨਹੀਂ ਸਾਨੂੰ।
ਹਾਂਜੀ,
ਤੇ ਇਹ ਤਾਂ ਸਿਰਫ ਜਿਵੇਂ ਅਸੀਂ ਅੱਗੇ ਵੀ ਮਲਚਰ ਦਿੱਤੇ ਸੀ ਘੱਟ ਰੇਟਾਂ ਤੇ, ਤੇ ਹੋਰ ਮਸ਼ੀਨਰੀ ਕਾਫੀ ਬਹੁਤ ਘੱਟ ਰੇਟਾਂ ਦੇ ਵੇਚੀ ਸੀ, ਤੇ ਜ਼ਿਮੀਂਦਾਰਾਂ ਦੇ ਹੁਣ ਤੱਕ ਵੀ ਫੋਨ ਆ ਰਹੇ ਨੇ ਤੇ ਬਾਈ ਜੀ ਮਲਚਰ ਦੇ ਦਿਓ ਜਾਂ ਨਰਸਰੀ ਸੀਡਰ ਦੇ ਦਿਓ ਜਾਂ ਪਾਵਰ ਹੈਰੋਂ ਦੇ ਦਿਓ, ਤੇ ਉਹ ਹੁਣ ਦੁਬਾਰਾ ਨਹੀਂ ਮਾਲ ਆਇਆ, ਹੁਣ ਇਹ ਆਏ ਨੇ।
ਹਾਂਜੀ ਹਾਂਜੀ ਹਾਂਜੀ। ਹੂੰ। ਬਿਲਕੁਲ। ਹਾਂਜੀ।
ਤੇ ਫਿਰ ਤੁਹਾਡੀ ਵੀਡੀਓ ਰਾਹੀਂ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਬਈ ਜਿਹੜੇ ਜ਼ਿਮੀਂਦਾਰ ਲਾਹਾ ਲੈਣਾ ਚਾਹੁੰਦੇ ਆ ਉਹਦਾ ਲਾਹਾ ਲੈ ਸਕਣ।
ਸਹੀ ਹੈ ਜੀ। ਬਿਲਕੁਲ। ਠੀਕ ਹੈ ਜੀ।
ਤੇ ਇਸ ਤੁਸੀਂ ਐਂ ਸਮਝ ਲਓ ਵੀ ਸਰਕਾਰ ਵੱਲੋਂ ਸਬਸਿਡੀ ਬੰਦ ਆ ਜੀ, ਪਰ ਮਾਛੀਵਾੜੇ ਮਾਛੀਵਾੜੇ ਵਾਲੇ ਦਸ਼ਮੇਸ਼ ਮਸ਼ੀਨਰੀ ਸਟੋਰ ਵਾਲੇ ਸਬਸਿਡੀ ਦੇ ਰਹੇ ਆ।
ਹਾਂ, ਵੀ ਆਪਾਂ ਦੇ ਰਹੇ ਹਾਂ। ਨਹੀਂ, ਤੁਸੀਂ ਇਸ ਗੱਲੋਂ ਕੰਮ ਘੈਂਟ ਆ ਤੁਹਾਡਾ, ਤੁਸੀਂ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਚੀਜ਼ ਲੱਭ ਲੈਂਦੇ ਹੋ ਜਿਹੜਾ ਜ਼ਿਮੀਂਦਾਰ ਨੂੰ ਸਿੱਧੀ ਤਾਂ ਨਹੀਂ ਮਿਲ ਸਕਦੀ, ਪਰ ਤੁਹਾਡੇ ਰਾਹੀਂ ਮਿਲ ਜਾਂਦੀ ਆ, ਵੀ ਜਿਹੜਾ ਫਾਇਦਾ ਵੱਡਾ ਹੋ ਜਾਂਦਾ ਵਾ, ਹਨਾ।
ਦੇਖੋ ਜੀ, ਅਸੀਂ ਪੁਰਾਣੇ rotavator ਵੀ ਬਾਹਰ ਵੀ ਦਿਖਾਉਂਦੇ ਹਾਂ, ਕਈ ਪਏ ਨੇ ਸਾਡੇ ਕੋਲ ਹੋਰ ਵੀ।
ਹਾਂਜੀ।
ਪੁਰਾਣਾ rotavator ਵੀ ਸੱਤ ਫੁੱਟਾ ਅਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਵੇਚਦੇ ਹਾਂ।
ਹਾਂਜੀ।
ਅਸੀਂ ਇੱਕ ਪਾਸੇ ਨਵਾਂ rotavator ਪਝੱਤਰ ਹਜ਼ਾਰ ਦਾ ਦੇ ਰਹੇ ਹਾਂ ਜੀ, ਹਨਾ ਜੀ।
ਪਝੱਤਰ ਹਜ਼ਾਰ ਦਾ ਦੇ ਰਹੇ ਹੋ।
ਜੇ ਤੁਸੀਂ ਮਤਲਬ ਨਹੀਂ ਵੀ ਇਹ ਚਲਾਉਣਾ, ਦੂਜਾ rotavator ਲਗਾ ਕੇ, ਰੂਟਰ ਲਗਾ ਕੇ ਅਸੀਂ ਪਚਾਸੀ ਹਜ਼ਾਰ ਦਾ ਦੇ ਰਹੇ ਹਾਂ ਜੀ।
ਹਾਂਜੀ। ਹੂੰ।
ਦੇਖੋ ਨਵਾਂ rotavator ਤਕਰੀਬਨ ਤਕਰੀਬਨ ਜਿਹੜੀਆਂ ਬ੍ਰਾਂਡਡ ਕੰਪਨੀਆਂ ਨੇ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦਾ ਜੀ ਉਹਨਾਂ ਦਾ, ਤੇ ਅਸੀਂ ਤਾਂ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਪੰਜਾਹ ਹਜ਼ਾਰ ਤੋਂ ਪਲੱਸ ਦੇ ਰਹੇ ਹਾਂ ਜੀ ਲੈਸ ਕਰਕੇ।
ਹਾਂਜੀ। ਠੀਕ ਹੈ। ਇੱਕ ਬਾਈ ਚੀਜ਼ ਹੋਰ ਆ ਵੀ ਜਿਵੇਂ ਹੁਣ ਇਹ rotavator ਪਿਆ ਵਾ, ਤੇ ਜਿਹੜਾ ਹੁਣ ਨਵਾਂ ਮੰਨ ਲਓ ਸ਼ਕਤੀਮਾਨ ਦਾ rotavator ਆਉਂਦਾ ਵਾ, ਬਿਲਕੁਲ ਸੇਮ ਹੀ ਆ ਇਹ?
ਹਾਂਜੀ ਹਾਂਜੀ, ਇਹ ਮਾਡਲ ਆਉਂਦਾ ਜੀ, ਹੁਣ ਵੀ ਸ਼ਕਤੀਮਾਨ ਦੇ ਆਉਂਦੇ ਨੇ।
ਅੱਛਾ ਜੀ, ਬਿਲਕੁਲ ਸੇਮ ਆ।
ਹਾਂਜੀ, ਜਿਹੜੇ ਜ਼ਿਮੀਂਦਾਰ ਵੇਚਦੇ ਨੇ, ਲੈਂਦੇ ਨੇ, ਉਹਨਾਂ ਨੂੰ ਪਤਾ ਇਹ ਮਾਡਲ ਹੁਣ ਵੀ ਆ ਰਹੇ ਨੇ ਜੀ।
ਤੇ ਇਹਦਾ weight ਦਾ ਅੰਦਾਜ਼ਾ ਹੋਊ ਕਿੰਨਾ?
ਬਾਕੀ ਇਹ ਵੀ ਹੁੰਦਾ ਜੀ, ਜਦੋਂ ਕੰਪਨੀ ਦੂਜੀ ਕੰਪਨੀ ਨੂੰ ਸਪਲਾਈ ਦਿੰਦੀ ਆ, ਉਹ ਥੋੜ੍ਹਾ ਜਿਹਾ ਆਪਣੀ ਡਿਜ਼ਾਈਨਿੰਗ 'ਚ ਫਰਕ ਪਵਾ ਲੈਂਦੀ ਆ, ਮਟੀਰੀਅਲ ਇੱਕੋ ਹੀ ਹੁੰਦਾ ਜੀ।
ਹਾਂਜੀ। ਉਹ ਡਿਜ਼ਾਈਨਿੰਗ ਦਾ ਤਾਂ ਫਰਕ ਪੈਣਾ ਹੀ ਪੈਣਾ ਜੀ, ਮਟੀਰੀਅਲ ਇੱਕ ਹੁੰਦਾ।
ਹਾਂ,
ਤੇ ਇਹਦਾ ਕੋਈ weight ਦਾ ਅੰਦਾਜ਼ਾ ਹੈ ਵੀ ਕਿੰਨਾ ਹੋਊਗਾ ਜੀ?
ਮੰਦੇ ਜਾਂ ਆਮ rotavator ਜਿੰਨਾ ਹੋਊਗਾ ਜੀ, ਇਹਦਾ ਸਾਈਜ਼ ਵੀ ਪ੍ਰੋਪਰ ਸੱਤ ਫੁੱਟ ਆ ਜੀ, ਅਕਸਰ ਪੂਰਾ ਸੱਤ ਫੁੱਟ ਆ ਜੀ।
ਅੰਦਰੋਂ ਅੰਦਰੋਂ ਸੱਤ ਆ?
ਅਸੀਂ ਮਿਣਿਆ ਫੀਤਾ ਲਾ ਕੇ, ਹੁਣ ਮੇਰੇ ਕੋਲ ਅਵੇਲੇਬਲ ਨਹੀਂ ਹੈਗਾ ਫੀਤਾ, ਮੈਂ ਮਿਣ ਕੇ ਵੀ ਦਿਖਾ ਦਿੰਦਾ ਤੁਹਾਨੂੰ।
ਅੱਛਾ ਜੀ। ਠੀਕ ਹੈ।
ਅਸੀਂ ਮਿਣੇ ਆ ਜੀ, ਸੱਤ ਫੁੱਟੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਆਪਣੇ ਕੋਲੇ ਬਾਈ ਜਿਵੇਂ ਹੁਣ ਤੁਸੀਂ ਇੱਕ ਤਾਂ ਪੁਰਾਣਾ ਹਨਾ, ਇੱਕ ਜਿਹੜਾ ਪੁਰਾਣੇ ਮਾਰਕੇ ਵਾਲਾ ਸਮਾਨ ਚੱਕਦੇ ਹੋ, ਤੇ ਇੱਕ ਬਿਲਕੁਲ ਬ੍ਰਾਂਡ ਨਿਊ ਸਮਾਨ ਵੀ ਹੁੰਦਾ ਹਨਾ।
ਇਹ ਬ੍ਰਾਂਡ ਨਿਊ ਨੇ ਜੀ, ਇਹ
ਇਹ ਹੈ ਬ੍ਰਾਂਡ ਨੂੰ, ਪਰ ਮਾਰਕਾ ਹੀ ਪੁਰਾਣਾ ਕਹਿ ਸਕਦੇ ਆਪਾਂ ਇਹ 'ਚ, ਹਨਾ ਜੀ।
ਹਮਾਰ ਕਾ ਹੀ ਪੁਰਾਣਾ ਕਹਿ ਸਕਦੇ ਆ ਜੀ। ਇਹ ਤੇ ਬਸ ਕਹਿ ਲਓ ਵੀ ਦੋ ਤਿੰਨ ਸਾਲ ਪੁਰਾਣੇ ਹੋ ਸਕਦੇ, ਮੈਨੂਫੈਕਚਰਿੰਗ ਡੇਟ ਪੁਰਾਣੀ ਹੋ ਸਕਦੀ ਆ, ਪਰ ਪੀਸ ਤਾਂ ਨਵੇਂ ਨੇ ਜੀ, ਪੀਸ ਚੱਲੇ ਨਹੀਂ।
ਪੀਸ ਪੀਸ ਹਜੇ ਤੱਕ tractor ਦੇ ਮਗਰ ਪਿਆ ਹੀ ਨਹੀਂਗਾ ਪੀਸ, ਦੇਖੋ ਬਿਲਕੁਲ।
ਹਾਂਜੀ, ਆਹ ਦੇਖੋ ਜੀ, ਸਾਰੇ ਪੀਟੀਓ ਸ਼ਾਫਟਾਂ ਹਜੇ ਤੱਕ ਤਾਂ ਪੀਟੀਓ ਸ਼ਾਫਟਾਂ ਨੂੰ ਪੀਟੀਓ ਨਹੀਂ ਪਾ ਕੇ ਦੇਖੀ ਕਿਸੇ ਨੇ।
ਹਾਂਜੀ ਹਾਂਜੀ। ਨਹੀਂ ਪਾ ਕੇ ਦੇਖੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਆਹ ਦੇਖੋ ਪਿੰਨਾਂ ਵੀ ਉੱਦਾਂ ਹੀ, ਹਜੇ ਤਾਂ ਪੇਂਟ ਨਹੀਂ ਉਤਰਿਆ ਜੀ ਕਿਸੇ ਪਾਸਿਓਂ।
ਹਾਂਜੀ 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 ਹਾਂਜੀ। ਤੇ
ਬਾਕੀ ਆਹ ਖਿੱਚ ਖੁੱਚ ਪੂਰੀ ਡਬਲ ਸਪੋਰਟ ਆ ਜੀ, ਇਹ ਦੋਨੇ ਅੱਗੇ ਪਿੱਛੋਂ, ਆਹ ਪਿੱਛੋਂ ਵੀ ਸਪੋਰਟ ਆ ਜੀ ਇਹਦੇ, ਅੱਗੇ ਵੀ ਸਪੋਰਟ ਆ, ਤੇ ਪੂਰੀ ਘੈਂਟ ਚੀਜ਼ ਬਣੀ ਹੋਈ ਆ।
ਠੀਕ ਹੈ। ਠੀਕ ਹੈ ਜੀ। ਹਾਂਜੀ
ਚਾਰ ਸਪਰਿੰਗ ਨੇ ਜੀ, ਨਵੇਂ ਮਾਡਲ ਜਿਵੇਂ ਚਾਰ ਸਪਰਿੰਗ ਆਉਂਦੇ ਆ, ਇਸ ਕਰਕੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਪੁਰਾਣੇ ਮਾਡਲ 'ਚ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਆ ਚਾਰ ਸਪਰਿੰਗ ਆ ਜੀ, ਤੁਸੀਂ ਦੇਖ ਸਕਦੇ ਹੋ।
ਬਿਲਕੁਲ। ਤੇ ਜਿਹੜਾ ਆਪਾਂ ਜੇ ਆਪਾਂ ਦੂਜੋ rotavator ਬਣਾ ਕੇ ਫਿਰ ਥੋੜ੍ਹਾ ਜਿਹਾ ਰੇਟ ਵੱਧ ਜਾਂਦਾ ਹੋਊਗਾ ਇਹਦਾ?
ਹਾਂਜੀ, ਜੇ ਕਿਸੇ ਜ਼ਿਮੀਂਦਾਰ ਦੀ ਉਹ ਹੁਣ ਵੈਸੇ ਕੱਦੂ ਵਾਲਾ ਟਾਈਮ ਆ ਜੀ, ਧਾਨ ਹਰੇਕ ਨੇ ਲਾਉਣੇ ਆ, ਤੇ ਵੈਸੇ ਸਾਡੇ ਕਾਫੀ ਪੀਸ ਬੁੱਕ ਵੀ ਹੋ ਚੁੱਕੇ ਆ, ਤੇ ਉਹ ਚਲੋ ਤੁਹਾਡਾ ਕੁਦਰਤੀ ਫੋਨ ਆ ਗਿਆ, ਆਪਣੀ ਗੱਲ ਹੋ ਗਈ, ਤੇ ਮੈਂ ਕਿਹਾ ਚੱਲ ਬਣਵਾ ਲੈਂਦੇ ਆ, ਬਾਈ ਨੂੰ ਬੁਲਾ ਹੀ ਲੈਂਦੇ ਆ।
ਹਾਂਜੀ। ਠੀਕ ਹੈ। ਬਿਲਕੁਲ ਜੀ। ਹਾਂਜੀ ਹਾਂ, ਸਹੀ ਹੈ ਜੀ।
ਤੇ ਨਹੀਂ ਤਾਂ ਵੈਸੇ ਹੀ ਸਾਡੀ ਬੁਕਿੰਗ ਹੋਈ ਜਾਂਦੀ, ਸਾਡਾ ਲੋਕਲ ਏਰੀਆ 'ਚ ਵਿਕੀ ਜਾਂਦੇ, ਤੇ ਅੱਗੇ ਅੱਗੇ ਨਾ ਜਿਵੇਂ ਪਬਲਿਕ ਐਡ ਨਹੀਂ ਹੋ ਜਾਂਦੀ, ਅੱਗੇ ਦੀ ਅੱਗੇ ਲੋਕ ਰੈਫਰੈਂਸ ਦੇਈ ਜਾਂਦੇ ਆ।
ਵਿਕੀ ਜਾਂਦੇ। ਇੱਕ ਤੁਹਾਡਾ ਉਹ ਨਾਮ ਬਣ ਗਿਆ ਨਾ ਵੀ ਤੁਹਾਡੇ ਕੋਲੋਂ ਨਵੀਂ ਚੀਜ਼ ਕੋਈ ਪੁਰਾਣੇ ਮਾਰਕੇ ਵਾਲੀ ਮਿਲ ਜਾਣੀ ਹੈ, ਸਸਤੇ ਰੇਟ 'ਚ ਮਿਲ ਜਾਣੀ ਹੈ, ਵੀ ਇਹ ਚੀਜ਼ ਦਾ ਬਹੁਤ ਬੈਨੀਫਿਟ ਹੋ ਜਾਂਦਾ ਲੋਕਾਂ ਨੂੰ।
ਹਾਂ, ਸਾਡੇ ਜੀ ਉੱਦਣ ਦੇ ਜਿਹੜੇ ਪੁਰਾਣੇ rotavator ਪਏ ਸੀ ਉਹ ਵਿਕਣੇ ਬੰਦ ਹੋ ਗਏ ਜੀ।
ਅੱਛਾ ਜੀ। ਜੇ ਆਹ ਇਹ ਹੁਣ ਹਾਂ ਨਵਾਂ ਹੀ ਦਿਓ।
ਜਿਹੜਾ ਜ਼ਿਮੀਂਦਾਰ ਆਉਂਦਾ ਉਹ ਕਹਿੰਦਾ ਛੱਡ ਪਰੇ ਬਾਈ, ਆਹੀ ਦੇ ਯਾਰ ਤੂੰ, ਹਾਂ ਇਹੀ ਲੈ ਜਾਂਦੇ ਆ।
ਹਾਂ ਸਹੀ ਗੱਲ ਹੈ, ਪੁਰਾਣੇ ਦੇ ਮੁੱਲ 'ਚ ਨਵਾਂ ਮਿਲੀ ਜਾਂਦਾ ਵਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਇਹ ਆ ਗਿਆ ਬ੍ਰਾਂਡ ਨੂੰ ਬਿਲਕੁਲ ਹਨਾ ਜੀ।
ਹਾਂਜੀ।
ਇਹ 'ਚ ਵੀ ਕੋਈ ਦੇ ਦਿੰਦੇ ਆਫਰ ਮਾੜਾ ਮੋਟਾ ਕਿ ਕਿਵੇਂ?
ਇਹ ਵੀ ਸਾਡੇ ਕੋਲ ਸਕੀਮ 'ਚ ਆਇਆ ਹੋਇਆ ਜੀ।
ਅੱਛਾ ਜੀ।
ਇਹ ਵੈਸੇ ਕੀਮਤ ਇਹਦੀ ਇੱਕ ਪੰਤਾਲੀ ਤੋਂ ਪੰਜਾਹ ਤੱਕ ਆ ਜੀ।
ਹਾਂਜੀ।
ਜੇ ਕਿਸੇ ਜ਼ਿਮੀਦਾਰ ਨੇ ਇਹ ਲੈ ਕੇ ਜਾਣਾ ਜੀ, ਇਹ ਦੋ ਪੀਸ ਆਏ ਨੇ, ਇਹ ਤੁਹਾਨੂੰ ਇੱਕ ਲੱਖ ਪੰਜ ਹਜ਼ਾਰ ਦਾ ਦੇਵਾਂਗੇ ਜੀ।
ਅੱਛਾ ਜੀ, ਇੱਕ ਲੱਖ ਪੰਜ ਹਜ਼ਾਰ।
ਪਾਵਰ ਸ਼ੂਗਰ can ਵੀਡਰ ਆ ਇਹ, ਜਸਵੰਤ ਕੰਪਨੀ ਦਾ ਪਿਆ ਇਹ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਇਹ ਇੱਕ ਲੱਖ ਪੰਜ ਹਜ਼ਾਰ ਰੁਪਏ ਦਾ ਜੀ, ਨਵਾਂ ਪੀਸ, ਪੀਟੀਓ ਸ਼ਾਟ ਨਾਲ ਆ ਜੀ।
ਅੱਛਾ ਜੀ।
ਹਾਂਜੀ,
ਇਹ ਇਹ ਸਕੀਮ ਕਿਵੇਂ ਫਿਰ ਤੁਸੀਂ ਅੱਗੋਂ ਸਕੀਮ ਤੇ ਚੱਕ ਲੈਂਦੇ ਹੋ?
ਬਸ ਜੀ ਇਹ ਲੈਸ ਤੇ ਹੀ ਆ ਜਾਂਦਾ ਸਾਡੇ ਕੋਲ ਸਮਾਨ, ਜਿਵੇਂ ਵੀ ਸਕੀਮਾਂ ਚੱਕ ਲਈਦੀਆਂ।
ਹਾਂ ਹਾਂ ਹਾਂ,
ਚਲੋ ਇਹਦੇ 'ਚ ਚੱਲ ਸਾਨੂੰ ਜਿਹੜੇ ਦੋ ਪੈਸੇ ਬਣਦੇ ਆ ਤਾਂ ਉਹ ਅਲੱਗ ਗੱਲ ਹੈ, ਇੱਕ ਜ਼ਿਮੀਦਾਰ ਨੂੰ ਬਹੁਤ ਫਾਇਦਾ ਹੁੰਦਾ ਜੀ।
ਫਾਇਦਾ ਹੋ ਜਾਂਦਾ ਜੀ।
ਸਾਡੇ ਨਾਲ ਬਹੁਤ ਜ਼ਿਮੀਦਾਰ ਇਸੇ ਕਰਕੇ ਜੁੜਿਆ ਹੋਇਆ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਪੁਰਾਣੀ ਮਸ਼ੀਨਰੀ ਵੀ ਮਿਲ ਜਾਂਦੀ ਹੈ, ਨਵੀਂ ਵੀ ਮਿਲ ਜਾਂਦੀ ਆ।
ਬਾਈ, ਜਿੱਦਾਂ ਕਿ ਆਹ ਟਰਾਲੀਆਂ, ਇਹ ਵੀ ਆਪਣੀਆਂ ਆਪ ਤਿਆਰ ਕਰਦੇ ਹੋ ਆਪਾਂ?
ਹਾਂਜੀ, ਇਹ ਤਿਆਰ ਕਰਵਾਉਂਦੇ ਆ ਜੀ ਆਪਾਂ, ਤੇ ਇਹ ਵੀ ਜੀਪਾਂ ਵਾਲੇ ਕਈ ਜ਼ਿਮੀਦਾਰ ਮੰਗਦੇ ਨੇ।
ਅੱਛਾ। ਹਾਂਜੀ।
ਇਹਨਾਂ ਦੇ ਟਾਇਰ ਵਗੈਰਾ ਨਵੇਂ ਨੇ, ਹਿੱਸਾ ਨਵਾਂ ਜੀ, ਨਵੀਂ ਟਰਾਲੀ ਹੈ ਜੀ ਬਿਲਕੁਲ।
ਠੀਕ ਹੈ। ਇਹ ਹੁਣ ਇਹ ਨਵੇਂ ਦੇ ਰੇਟ 'ਚ ਵਿਕਦੀ ਆ ਆਪਣੇ ਕੋਲੇ ਜਾਂ ਕਿਵੇਂ ਤੁਸੀਂ ਇਹ 'ਚ ਡਿਸਕਾਊਂਟ ਕੋਈ ਦਿੰਦੇ?
ਇਹ ਵੀ ਲੈਸ ਤੇ ਦੇ ਦਾਂਗੇ ਜੀ। ਇਹ ਸੰਪਰਕ ਕਰ ਸਕਦੇ ਆ ਫੋਨ ਤੇ ਬਾਈ ਜੀ ਹੁਣ।
ਅੱਛਾ।
ਇਹ ਨਾ ਰਿਕੁਆਇਰਮੈਂਟ ਦੇ ਹਿਸਾਬ ਨਾਲ ਜੀ, ਕੋਈ ਕਿਸੇ ਤਰ੍ਹਾਂ ਦੀ ਤਿਆਰ ਕਰਾਉਂਦਾ, ਕੋਈ ਕਿਸੇ ਤਰ੍ਹਾਂ ਦੀ ਤਿਆਰ ਕਰਾਉਂਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਜਿਵੇਂ ਇਹਦੇ 'ਚ ਟਾਇਰ ਹੁਣ ਪੋਲੋ ਦੇ ਨਵੇਂ ਪਾਏ ਹੋਏ ਆ, ਤੇ ਇਹਦੇ ਕਰਕੇ ਇਹਦਾ ਰੇਟ ਸਿਰਫ ਇਸ ਟਾਈਮ ਸੱਠ ਹਜ਼ਾਰ ਰੁਪਇਆ ਜੀ।
ਹਾਂਜੀ।
ਕਮਾਣੀ ਵਾਲੀ ਟਰਾਲੀ ਆ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਪਣੇ ਕੋਲ ਰੀਪਰ ਪੁਰਾਣੇ ਤੇ ਨਵੇਂ ਵੀ ਖੜੇ ਆ, ਹਨਾ?
ਹਾਂਜੀ, ਰੀਪਰ ਨਵੇਂ ਕਾਫੀ ਖੜੇ ਨੇ ਤੇ ਪੁਰਾਣੇ ਵੀ।
ਇਹਦਾ ਚਲੋ ਹੁਣ ਸੀਜ਼ਨ ਜਾ ਵੜਿਆ ਇਹਦਾ, ਕਿ ਇਹ ਤੇ ਵੀ ਹੁਣ ਕੋਈ ਡਿਸਕਾਊਂਟ ਚੱਲ ਰਿਹਾ ਵਾ?
ਇਹ ਵੀ ਹੁਣ ਜੇ ਕਿਸੇ ਜ਼ਿਮੀਦਾਰ ਨੇ ਲੈ ਕੇ ਜਾਣਾ ਜੀ, ਵੈਸੇ ਰੀਪਰ ਦਾ ਰੇਟ ਸਾਢੇ ਤਿੰਨ ਲੱਖ ਆ ਜੀ, ਇਹ ਵੀ ਪੰਜਾਹ ਹਜ਼ਾਰ ਰੁਪਏ ਲੈਸ ਦੇ ਦਾਂਗੇ ਜੀ।
ਹਾਂਜੀ ਹਾਂਜੀ। ਅੱਛਾ ਜੀ, ਪੰਜਾਹ ਹਜ਼ਾਰ ਰੁਪਏ ਲੈਸ ਹੋਣਗੇ।
ਹਾਂ, ਜੇ ਕਿਸੇ ਏਰੀਆ 'ਚ ਕਈ ਵਾਰੀ ਕੋਈ ਉਹ ਫਸਲ ਹੋਰ ਦੀ ਵੀ ਲੋੜ ਪੈਂਦੀ ਹੈ ਜਿਵੇਂ ਵੀ, ਜਾਂ ਕਿਸੇ ਦੇ ਜ਼ਿਮੀਦਾਰ ਨੂੰ ਸ਼ੌਂਕ ਆ, ਲੈਂਡ ਫੋਰਸ ਦੇ ਰੀਪਰ ਨੇ, ਇਹ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਤੇ ਦੇ ਦਾਂਗੇ, ਤਿੰਨ ਲੱਖ ਰੁਪਏ ਦੇ ਦਾਂਗੇ ਜੀ ਇਹ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਤਿੰਨ ਲੱਖ ਰੁਪਏ ਦਾ।
ਹਾਂਜੀ, ਇਹ ਹੈਰੋਂ ਹੈਰੋਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਨੇ ਜੀ।
ਤੇ ਆਹ ਤਵੀਆਂ ਦਾ ਸੈੱਟ ਇਹ ਮੈਨੂੰ ਵੱਖਰਾ ਜਿਹਾ ਲੱਗਦਾ। ਹਾਂਜੀ
ਇਹ ਬਾਰਾਂ ਬਾਰਾਂ ਦਾ ਸੈੱਟ ਆ ਜਿਹੜਾ ਐਕਸਪੋਰਟ ਮਾਡਲ ਆ ਇਹ, ਤੇ ਇਹ ਕਾਫੀ ਪਸੰਦ ਕਰ ਰਹੇ ਆ ਲੋਕ ਇਹਨੂੰ।
ਹਾਂਜੀ ਹਾਂਜੀ।
ਤੇ ਇਹਦੇ 'ਚ ਜੈਕ ਵਾਲਾ ਮਾਡਲ ਆ ਇਹ, ਹਾਈਡ੍ਰੋਲਿਕ, ਦੇਖ ਸਕਦੇ ਹੋ।
ਹੂੰ।
ਇਹਦੀ ਤਾਂ ਬਣਤਰ ਹੀ ਲੱਗਦਾ ਜੀ, ਇਹ ਤਾਂ ਬਹੁਤ ਘੈਂਟ ਚੀਜ਼ ਬਣੀ ਹੈ ਜੀ।
ਆ ਵੱਖਰਾ ਜਿਹਾ ਬਣਿਆ ਆਮ ਨਾਲੋਂ, ਹਨਾ ਜੀ?
ਹਾਂਜੀ ਹਾਂਜੀ, ਤੇ ਇਹਦੀ ਕੀਮਤ ਵੀ ਅਸੀਂ ਲੋਕਾਂ ਨਾਲੋਂ ਘੱਟ ਰੱਖੀ ਹੋਈ ਆ।
ਅੱਛਾ ਜੀ।
ਇਹ ਹੈਗਾ ਜੀ ਆਪਣਾ ਦੋ ਲੱਖ ਤੀਹ ਹਜ਼ਾਰ ਰੁਪਏ ਦਾ ਜੀ ਇਸ ਟਾਈਮ।
ਇਹ ਆ ਗਿਆ ਚਾਰਲੀ ਦਾ ਸਪਰੇਅ ਪੰਪ, ਹਨਾ ਜੀ?
ਹਾਂਜੀ, ਚਾਰਲੀ ਕੰਪਨੀ ਦੇ ਸਪਰੇਅ ਪੰਪ ਆਪਣੇ ਕੋਲ ਸਾਰੇ ਤਰ੍ਹਾਂ ਦੇ ਆਉਂਦੇ ਨੇ, ਬੂਮ ਮਾਡਲ ਤੇ ਗੰਨ ਵਾਲੇ, ਡਬਲ ਗੰਨ ਲੱਗੀ ਹੁੰਦੀ ਇਹਨਾਂ ਨੂੰ, ਤੇ ਆ ਟੈਂਕੀ ਵਾਲੇ ਜੀ ਸਾਡੇ ਕੋਲ ਸਾਰੇ ਤਰ੍ਹਾਂ ਦੇ ਜਾਂਦੇ।
ਹਾਂਜੀ ਹਾਂਜੀ। ਠੀਕ ਹੈ।
ਪੰਦਰਾਂ ਸੌ ਲੀਟਰ ਟੈਂਕੀ 'ਚ ਆ ਜੀ, ਇਹ ਆਉਂਦੇ ਰਹਿੰਦੇ ਜੀ।
ਅੱਛਾ ਜੀ।
ਇਹ ਵੀ ਸਾਡੇ ਕੋਲ, ਤੇ ਇਹ ਵੀ ਲਿਜਾ ਸਕਦੇ ਹੋ ਇਹਨਾਂ ਤੇ।
ਠੀਕ ਹੈ। ਇਹ ਤੇ ਦੋ ਤਿੰਨ ਆਈਟਮਾਂ ਜਿਹੀਆਂ ਲੱਗੀਆਂ ਹੁੰਦੀਆਂ ਨਾ ਬਈ ਇਹ?
ਹਾਂਜੀ, ਇਹਦੇ 'ਚ ਲੇਜ਼ਰ ਲੈਵਲਰ ਵੀ ਲੱਗਿਆ ਹੋਇਆ ਜੀ, ਮੈਂ ਅੱਗੇ ਵੀ ਵੀਡੀਓ 'ਚ ਦਿਖਾਇਆ ਸੀ ਇੱਕ 'ਚ।
ਹਾਂਜੀ
ਤੇ ਉਹ ਮਤਲਬ ਕਹਿਣ ਦਾ ਬਾਕੀ ਆਟੋ ਰੋਟੇਟਰ ਲੱਗਿਆ ਹੁੰਦਾ ਜੀ ਇਹਨੂੰ, ਪਾਈਪ ਆਪਣੇ ਆਪ ਇਕੱਠੀ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਇਹਦੇ 'ਚ ਮਤਲਬ ਪਾਈਪ ਇਕੱਠੀ ਕਰਨ ਲਈ ਕੁਛ ਕਰਨਾ ਨਹੀਂ ਪੈਂਦਾ, ਪਾਈਪ ਆਪਣੇ ਆਪ ਲਾਈਨਿੰਗ 'ਚ ਇਕੱਠੀ ਹੁੰਦੀ ਹੈ ਜੀ।
ਆਪਣੇ ਆਪ ਇਕੱਠੀ ਹੋ ਜਾਂਦੀ। ਠੀਕ ਹੈ ਜੀ।
ਤੇ ਅੱਗੇ ਆਪਣੇ ਕੋਲ
ਇਹ ਮੱਕੀ ਵਾਲੀ ਮਸ਼ੀਨ ਆ ਗਈ ਹੈ।
ਹਾਂਜੀ ਨਿਊਮੈਟਿਕ ਪਲਾਂਟਰ, ਜਿਵੇਂ ਹੁਣ ਇਹ 'ਤੇ ਸਬਸਿਡੀ ਆ ਰਹੀ ਹੈ ਜੀ, ਇਸ ਸਾਲ ਸਬਸਿਡੀ ਸਰਕਾਰ ਕਾਫੀ ਦੇ ਰਹੀ ਆ, ਤੇ ਬਾਕੀ ਅਸੀਂ ਆਪਣੇ ਵੱਲੋਂ ਵੀ ਇਹਤੇ ਸਕੀਮ ਦੇ ਰਹੇ ਹਾਂ।
ਅੱਛਾ ਜੀ। ਹਾਂਜੀ।
ਤੇ ਹੁਣ ਸਬਸਿਡੀਆਂ ਦੀਆਂ ਲਿਸਟਾਂ ਨਿਕਲ ਆਉਣੀਆਂ ਨੇ, ਜਿਵੇਂ ਜ਼ਿਮੀਂਦਾਰਾਂ ਨੇ ਮੱਕੀ ਵਾਲੀ ਮਸ਼ੀਨਾਂ ਲੈਣੀਆਂ ਨੇ।
ਹੂੰ ਹੂੰ।
ਬਾਕੀਆਂ ਨਾਲੋਂ ਵੈਸੇ ਸਾਡਾ ਰੇਟ ਘੱਟ, ਕੰਪਨੀ ਰੇਟ ਹੈਗਾ ਜੀ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ, ਤੇ ਇਹ 'ਤੇ ਵੀ ਅਸੀਂ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਦੇ ਰਹੇ ਹਾਂ ਜੀ ਆਪਣੇ ਵੱਲੋਂ।
ਹਾਂਜੀ। ਆਪਦੇ ਵੱਲੋਂ ਹੀ। ਠੀਕ ਹੈ ਬਈ।
ਹਾਂਜੀ, ਅਸੀਂ ਪੰਜਾਹ ਹਜ਼ਾਰ ਰੁਪਏ ਲੈਸ ਦੇਵਾਂਗੇ ਮਸ਼ੀਨ, ਤੇ ਤੁਸੀਂ ਲਿਜਾ ਸਕਦੇ ਹੋ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹਦੇ 'ਚ ਮਤਲਬ ਕਹਿ ਲਓ ਬਈ ਜਿਹੜੀਆਂ ਬ੍ਰਾਂਡਡ ਕੰਪਨੀਆਂ ਨੇ, ਮੈਂ ਕਿਸੇ ਨੂੰ ਨਾਂ ਲੈ ਕੇ ਤਾਂ ਨਹੀਂ ਕਹਿੰਦਾ ਹੁੰਦਾ, ਵੀ ਜਿਹੜੀਆਂ ਵਧੀਆ ਕੰਪਨੀ ਜਿਹੜੀ ਲੋਕਾਂ ਦੀ ਪਸੰਦ ਬਣੀਆਂ ਨੇ, ਉਹਨਾਂ ਨਾਲੋਂ ਵੱਧ ਫੰਕਸ਼ਨ ਹੈ ਜੀ ਇਸ ਟਾਈਮ ਇਹਦੇ 'ਚ, ਘੱਟ ਨਹੀਂ ਕਹਿ ਸਕਦੇ ਕੁਝ ਵੀ।
ਹਾਂਜੀ ਹਾਂਜੀ। ਠੀਕ ਹੈ। ਬਾਕੀ
ਲੈਂਡ ਫੋਰਸ ਦਾ ਬਾਕੀ ਸਾਰੇ ਇੰਪਲੀਮੈਂਟ ਤੋਂ ਜਾਣੂ ਆ ਤੁਸੀਂ ਬਈ ਉਹ ਇੱਕ ਹਾਂ ਆਪਣੇ ਆਪ 'ਚ ਬ੍ਰਾਂਡ ਆ ਤੇ ਉਹ ਬ੍ਰਾਂਡਡ ਕੰਪਨੀਆਂ ਹੀ ਲੈਂਡ ਫੋਰਸ ਤੋਂ ਪਰਚੇਜ ਕਰਦੀਆਂ ਨੇ, ਤੇ ਇਹਦੇ 'ਚ ਕੁਆਲਿਟੀ ਹਰ ਪੱਖੋਂ ਬਹੁਤ ਵਧੀਆ ਵਾ।
ਲੈਂਡ ਫੋਰਸ ਆਪ ਇੱਕ ਬ੍ਰਾਂਡ ਆ ਜੀ, ਆਪ ਦੇ ਬ੍ਰਾਂਡ ਆ ਜੀ। ਹਾਂ, ਬਿਲਕੁਲ ਜੀ, ਬਿਲਕੁਲ।
ਉਹ ਵੀ ਸਾਰੀਆਂ ਕੰਪਨੀਆਂ ਨੂੰ ਕੰਪੈਰੀਜ਼ਨ ਕਰਕੇ ਚੀਜ਼ ਬਣਾਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਆਪਾਂ ਚੱਲੀਏ, ਆਪਣੇ ਨਾ ਇੱਕ ਰੋਟਾਵੇਟਰਾਂ ਦੀ ਰਹਿ ਗਿਆ ਥੋੜ੍ਹਾ ਜਿਹਾ ਗੱਲਬਾਤ ਕਰਨ ਵਾਲੀ ਹੈ ਨਾ, ਜਿਹੜੇ ਨਵੇਂ rotavator ਵੀ ਆਪਣੇ ਹੁੰਦੇ ਆ।
ਹਾਂਜੀ, ਨਵੇਂ ਲੈਂਡ ਫੋਰਸ ਦੇ ਹੁੰਦੇ ਨੇ ਜੀ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੇ ਉਹ ਨਵੇਂ ਪੀਸ, ਨਵੇਂ ਹੁਣ ਸੁਪਰ ਸੀਡਰ ਵੀ ਆ ਰਹੇ ਨੇ, ਇੱਕ ਅੱਧੇ ਦਿਨ ਚ ਗੱਡੀ ਆ ਜਾਣੀ ਹੈ ਜੀ ਆਪਣੀ।
ਠੀਕ ਹੈ ਜੀ।
ਤੇ ਸਬਸਿਡੀ ਮਲਚਰ, rotavator, ਸੁਪਰ ਸੀਡਰਾਂ, ਜੰਦੇ ਵੱਟਾਂ ਵਾਲੇ, ਇਹ ਆਈਟਮਾਂ ਸਾਰੀਆਂ ਸਬਸਿਡੀ ਵਾਲੀ ਵੀ ਆ ਜਾਣੀਆਂ ਨੇ।
ਹੂੰ।
ਤੇ ਲੈਂਡ ਫੋਰਸ ਨੇ ਇੱਕ rotavator ਨਵਾਂ ਮਾਡਲ ਤਿਆਰ ਕੀਤਾ ਜੀ, ਵਿਕਰਾਂਤ ਮਾਡਲ।
ਹਾਂਜੀ
ਇਹਦੇ ਤੇ ਬਕਾਇਦਾ ਲਿਖ ਕੇ ਆਉਂਦਾ ਜੀ ਵਿਕਰਾਂਤ ਮਾਡਲ।
ਹਾਂਜੀ।
ਇਹ ਮਕੈਨੀਕਲ ਸੀਲਾਂ 'ਚ ਆ ਜੀ, ਜਿਵੇਂ ਆਪਾਂ ਉਹ ਪਹਿਲਾਂ ਸ਼ਕਤੀਮਾਨ ਵਾਲੇ ਦਿਖਾਏ ਆ।
ਉਹ ਦਿਖਾਏ, ਹਾਂਜੀ।
ਹਾਂਜੀ, ਇਹ ਇਹ ਵੀ ਮਕੈਨੀਕਲ ਸੀਲਾਂ 'ਚ ਆ।
ਠੀਕ ਹੈ।
ਤੇ ਜਿਵੇਂ ਮੈਸ਼ੀਓ ਦਾ ਆਉਂਦਾ ਜੀ, ਉਹ ਕਈ ਮੈਸ਼ੀਓ ਨੂੰ ਪਸੰਦ ਕਰਦੇ ਆ।
ਹੂੰ।
ਇਹ ਮਤਲਬ ਉਹਦੀ ਉਹਦਾ ਭਰਾ ਕਹਿ ਸਕਦੇ ਆ ਜਾਂ ਉਹਦਾ ਵੱਡਾ ਭਾਈ ਕਹਿ ਸਕਦੇ ਆ, ਛੋਟਾ ਭਾਈ ਕਹਿ ਸਕਦੇ ਆ।
ਹਾਂਜੀ।
ਇਹਦੇ 'ਚ ਰੇਟ ਵਾਈਜ਼ ਇਹ ਘੱਟ ਆ ਜੀ ਬਾਕੀ ਰੂਟਾਵੇਟਰਾਂ ਨਾਲੋਂ।
ਠੀਕ ਹੈ।
ਤੇ ਜਿਹੜਾ ਆ ਸੁਪਰੀਮੋ ਮਾਡਲ ਆਉਂਦਾ ਜੀ, ਇਹਦੇ ਨਾਲੋਂ ਇਹਦਾ ਛੇ ਸੱਤ ਹਜ਼ਾਰ ਰੁਪਏ ਦਾ ਰੇਟ ਦਾ ਫਰਕ ਆ ਜੀ।
ਇਹ ਇਹ 'ਚ ਫਰਕ ਕੀ ਹੁੰਦਾ ਜੀ ਇਹਨਾਂ 'ਚ?
ਇਹ ਇਹ ਕਹਿ ਲਓ ਬਈ ਇਹ ਤਾਂ ਹੈਵੀ ਡਿਊਟੀ ਆ ਗਿਆ ਜੀ ਜਿਹੜਾ ਸੁਪਰੀਮੋ ਮਾਡਲ ਆ, ਇਹ ਉਹ ਤੋਂ ਥੋੜਾ ਜਿਹਾ ਲਾਈਟ ਡਿਊਟੀ ਆ ਗਿਆ, ਜਿਵੇਂ tractor ਉੱਨੀ ਇੱਕੀ ਦਾ ਫਰਕ ਆ ਜੀ।
ਹਾਂਜੀ ਹਾਂਜੀ। ਠੀਕ ਹੈ। ਉੱਨੀ ਇੱਕੀ ਦਾ ਫਰਕ ਆ, ਉੱਨੀ ਇੱਕੀ ਵਾਲਾ ਕੰਮ ਹੋ ਗਿਆ।
ਹਾਂਜੀ, ਫੰਕਸ਼ਨ ਸਾਰੇ ਸੇਮ ਨੇ ਜੀ, ਤੇ ਇਹਨਾਂ ਤੇ ਸਬਸਿਡੀ ਹੈਗੀ ਆ ਜੀ।
ਠੀਕ ਹੈ। ਠੀਕ ਹੈ ਜੀ। ਅੱਛਾ ਜੀ, ਇਸ ਤੋਂ ਬਾਅਦ ਆ ਗਿਆ ਆਪਣਾ ਇਹ ਲੇਜ਼ਰ ਲੈਵਲਰ ਹੈ ਨਾ ਜੀ, ਇਹ ਵੀ ਲੈਂਡ ਫੋਰਸ ਦਾ ਹੀ ਆ।
ਹਾਂਜੀ, ਇਹ ਵੀ ਲੈਂਡ ਫੋਰਸ ਦਾ ਜੀ ਲੇਜ਼ਰ ਲੈਵਲਰ।
ਹਾਂਜੀ
ਲੇਜ਼ਰ ਲੈਵਲਰ 'ਚ ਬਾਕੀ ਤੁਸੀਂ ਜਾਣੂ ਇਹਦੀ ਬਕਟ ਸਾਰਿਆਂ ਨਾਲੋਂ ਹੈਵੀ ਆ ਜੀ।
ਹਾਂਜੀ।
ਫਿਰ ਇਹਦੇ 'ਚ ਟਾਇਰ ਵੀ ਬੀਕੇ ਦੀ ਪਾ ਰਹੀ ਹੈ ਕੰਪਨੀ, ਤੇ ਬਾਕੀਆਂ ਨਾਲੋਂ ਕਾਮਯਾਬ ਚੱਲਣ ਦੇ ਵਿੱਚ ਸਿਸਟਮ ਕੰਪਨੀ ਦਾ ਆਪਣਾ ਹੀ ਆ।
ਹੂੰ। ਹਾਂਜੀ।
ਤੇ ਸਰਵਿਸ ਅਸੀਂ ਆਪਣੇ ਵੱਲੋਂ ਫੁੱਲ ਪ੍ਰੋਵਾਈਡ ਕਰੀਦੀ ਆ।
ਠੀਕ ਹੈ।
ਆਪਣੇ ਸਾਡੇ ਕੋਲ ਟੀਮ ਹੈਗੀ ਆ, ਅਸੀਂ ਆਪਣੇ ਬੰਦੇ ਭੇਜ ਦਿੱਤਾ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ। ਤੇ ਇਹਦੇ ਤੇ ਵੀ ਜੇ ਕੋਈ ਜ਼ਿਮੀਦਾਰ ਵੀਡੀਓ ਸੁਣ ਕੇ ਆਉਂਦਾ ਤਾਂ ਉਹਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ ਅਸੀਂ।
ਠੀਕ ਹੈ ਜੀ।
ਸਾਡੇ ਰੇਟ ਬਾਕੀਆਂ ਨਾਲੋਂ ਘੱਟ ਹੀ ਆਉਣਗੇ।
ਠੀਕ ਹੈ ਜੀ।
ਬੰਦਾ ਆ ਕੇ ਦੱਸਦਾ ਜੀ ਮੈਂ ਵੀਡੀਓ ਸੁਣ ਕੇ ਆਇਆ, ਤਾਂ ਅਸੀਂ ਰੇਟ ਉਹਨੂੰ ਸਪੈਸ਼ਲ ਦੇਵਾਂਗੇ ਜੀ, ਘੱਟ ਡਿਸਕਾਊਂਟ ਦੇਵਾਂਗੇ ਜੀ।
ਅੱਛਾ ਜੀ, ਉਹਨਾਂ ਲਈ ਡਿਸਕਾਊਂਟ ਸਪੈਸ਼ਲ ਵੱਖਰਾ ਰਹੂਗਾ ਹੀ ਰਹੂਗਾ।
ਹਾਂਜੀ ਹਾਂਜੀ, ਸਪੈਸ਼ਲ ਦੇਵਾਂਗੇ ਜੀ।
ਠੀਕ ਹੈ। ਤੇ ਜਿਵੇਂ ਦੋਸਤੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਨਾ ਵੀਡੀਓ ਦੇ ਵਿੱਚ, ਬਾਈ ਹੁਣਾਂ ਕੋਲੇ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ, ਹਰ ਇੱਕ ਚੀਜ਼ ਤੇ ਹਰ ਇੱਕ ਕੰਪਨੀ, ਨਵਾਂ ਪੁਰਾਣਾ ਤੇ ਜਿਹੜਾ ਬ੍ਰਾਂਡ ਨਿਊ ਪੁਰਾਣੇ ਮਾਰਕੀਟ, ਸਾਰੇ ਤਰ੍ਹਾਂ ਦਾ ਹਨਾ। ਇਹ ਫਾਰਮ ਲਾਈਨ ਦੀ ਆ ਗਈ ਜੀ।
ਇਹ ਫਾਰਮ ਲਾਈਨ ਦੀ ਆਪਾਂ ਨਵੀਆਂ ਕੰਬਾਈਨਾਂ ਸੇਲ ਕਰਦੇ ਆ, ਤੇ ਕਟਰਾਂ ਦੀ ਵੀ ਸੇਲ ਸਾਡੀ ਕਾਫੀ ਆ।
ਹਾਂਜੀ। ਠੀਕ ਹੈ।
ਹੁਣ ਵੀ ਅੱਠ ਕਟਰ ਸਾਡੇ ਬੁੱਕ ਨੇ ਜੀ ਇਸ ਟਾਈਮ, ਤੇ ਤਿੰਨ ਪੀਸ ਚਲੇ ਗਏ ਨੇ।
ਅੱਛਾ ਜੀ। ਹਾਂਜੀ।
ਤੇ ਇਹਦੇ 'ਚ ਕਟਰ ਅਸੀਂ ਇਹਤੇ ਲੋਨ ਵੀ ਕਰਵਾ ਰਹੇ ਹਾਂ, ਜੇ ਕਿਸੇ ਜ਼ਿਮੀਂਦਾਰ ਨੂੰ ਚਾਹੀਦਾ ਵਾ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜ਼ਿਮੀਂਦਾਰ ਜਿਨ੍ਹਾਂ ਨੇ ਮੱਕੀ ਵਾਲੇ ਕਟਰ ਲੈਣੇ ਨੇ।
ਓਕੇ। ਇਹ ਲੋਨ ਬਾਈ ਇਹ ਹੁੰਦਾ ਕਿਹੜਾ, ਕਿ ਬੈਂਕ ਦਾ ਹੁੰਦਾ ਜਾਂ ਕਿ ਫਾਈਨਾਂਸ ਦਾ ਹੁੰਦਾ?
ਸਰਕਾਰੀ ਬੈਂਕਾਂ ਤੋਂ ਹੀ ਸਰਕਾਰੀ ਬੈਂਕਾਂ ਤੋਂ ਹੀ ਕਰਾਉਂਦੇ ਆ ਤੇ ਇਹਦੇ 'ਚ ਵਿਆਜ ਬਹੁਤ ਘੱਟ ਆ ਜੀ।
ਅੱਛਾ ਜੀ, ਠੀਕ ਹੈ।
ਜਦੋਂ ਕਿਸੇ ਜ਼ਿਮੀਂਦਾਰ ਨੇ ਮੱਕੀ ਵਾਲਾ ਕਟਰ ਲਾਇਆ, ਹੋਰ ਇੰਪਲੀਮੈਂਟ ਲੈਣੇ ਨੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ।
ਸਿਰਫ ਸਾਡੇ ਕੋਲ tractor ਨਹੀਂ ਹੈਗਾ ਜੀ, ਬਾਕੀ ਸਾਰੇ ਇੰਪਲੀਮੈਂਟ ਹੈਗੇ ਨੇ।
ਹੂੰ।
ਜੇ ਕਿਸੇ ਨੇ tractor ਲੈਣ ਦਾ ਮੂਡ ਬਣਦਾ, ਨਾਲ ਬੈਂਕ ਵਾਲੇ ਕਹਿੰਦੇ ਵੀ ਸੰਦ ਵੀ ਲੈਣੇ ਆ, ਤਾਂ ਸਾਡੇ ਨਾਲ ਕੰਟੈਕਟ ਕਰ ਲਓ, ਸਾਰੇ ਇੰਪਲੀਮੈਂਟ ਤੇ ਲੋਨ ਵੀ ਕਰਵਾ ਦਾਂਗੇ ਤੁਹਾਡਾ ਤੇ ਆਪਣਾ ਬਾਕੀ ਸਾਰੇ ਸੰਦ ਅਵੇਲੇਬਲ ਨੇ ਆਪਣੇ ਕੋਲ।
ਅੱਛਾ ਜੀ, ਅੱਛਾ, ਉਹ ਵੀ ਦਵਾ ਦੋਗੇ। ਉਹ ਜਿਹੜਾ ਉਹ ਜਿਹੜਾ ਇੰਪਲੀਮੈਂਟ ਦੇ ਨਾਲ tractor ਮਿਲਦਾ ਜੀ, ਉਹ ਕੀ ਸਕੀਮ ਹੁੰਦੀ ਆ?
ਉਹ ਜੀ ਆਪਣਾ ਪੰਜਾਹ ਪੈਸੇ ਵਿਆਜ ਪੈਂਦਾ ਜੀ, ਮੋਟਾ ਜਿਹਾ ਆਪਾਂ ਕਹਿ ਲਈਏ।
ਅੱਛਾ ਜੀ,
ਤੇ tractor ਦੇ ਨਾਲ ਚਾਰ ਸੰਦ ਲੈਣੇ ਕੰਪਲਸਰੀ ਆ ਸਰਕਾਰ ਵੱਲੋਂ, agriculture ਇਨਫਰਾ ਸਕੀਮ ਚੱਲਦੀ ਆ, ਉਹਦੇ 'ਚ ਤੁਸੀਂ tractor ਲੈ ਲਓ, ਨਾਲ ਉਹ ਸਿਰਫ ਪੰਜਾਹ ਪੈਸੇ ਵਿਆਜ ਪੈਂਦਾ ਜੀ।
ਅੱਛਾ ਜੀ। ਬਾਈ ਜੀ, ਜਿਵੇਂ ਤੁਸੀਂ ਇਹ ਜਿਹੜੀ ਗੱਲ ਕੀਤੀ ਹੈ tractor ਵਾਲੀ ਤੇ ਇੰਪਲੀਮੈਂਟ ਵਾਲੀ, ਬੜੇ ਲੋਕਾਂ ਨੇ ਸੋਚਦੇ ਆ ਯਾਰ ਵੀ ਇਹ ਲੈ ਕੇ ਲੈ ਲਗੇ, ਪਰ ਲੋਕਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹ ਕੀ ਸਕੀਮ ਕੀ ਹੈਗੀ ਆ।
ਹਾਂਜੀ, ਇਹ ਜੀ ਤੁਸੀਂ ਸਾਡੇ ਕੋਲ ਆ ਜਾਓ, ਅਸੀਂ ਤੁਹਾਨੂੰ tractor ਵੀ ਪ੍ਰੋਵਾਈਡ ਕਰਵਾ ਦਾਂਗੇ, ਬੇਸ਼ੱਕ ਅਸੀਂ ਨਹੀਂ ਵੇਚਦੇ, ਪ੍ਰੋਵਾਈਡ ਕਰਵਾ ਦਾਂਗੇ।
ਹਾਂਜੀ। ਹੂੰ
ਤੇ ਇਹਦੇ 'ਚ ਇੰਪਲੀਮੈਂਟ ਵੀ ਸਾਰੇ ਮਿਲ ਜਾਣਗੇ ਤੁਹਾਨੂੰ, ਕੋਟੇਸ਼ਨਾਂ ਅਸੀਂ ਆਪੇ ਦੇਵਾਂਗੇ, ਬੈਂਕ ਦੀ ਫਾਈਲ ਤਿਆਰ ਕਰਾ ਕੇ ਦੇਵਾਂਗੇ, ਠੀਕ ਹੈ ਜੀ।
ਹੂੰ।
ਤੇ ਉਹਦੇ 'ਚ ਇਹਦੇ 'ਚ ਆਪਾਂ ਨੂੰ ਲੋਨ ਦੇ ਉੱਤੇ ਸਬਸਿਡੀ ਮਿਲਦੀ ਹੈ ਜੀ ਸਰਕਾਰ ਵੱਲੋਂ। ਪਹਿਲਾਂ ਨੌ ਪਰਸੈਂਟ ਵਿਆਜ ਬਣਾ ਜੀ, ਉਹਦੇ ਵਿੱਚ ਤਿੰਨ ਪਰਸੈਂਟ ਸਬਸਿਡੀ ਆ ਜਾਣੀ ਆ ਆਪਾਂ ਨੂੰ। ਜੇ ਆਪਾਂ ਮੋਟਾ ਜਿਹਾ ਗਿਣਦੀ ਆੜ੍ਹਤੀ ਵਾਲਾ ਵਿਆਜ ਵੀ ਪੰਜਾਹ ਪੈਸੇ ਪੈਂਦਾ ਜੀ, ਇਹਦੇ 'ਚ ਕੋਈ ਜ਼ਿਆਦਾ ਵਿਆਜ ਨਹੀਂ ਪੈਂਦਾ।
ਹਾਂਜੀ, ਠੀਕ ਹੈ,
ਬਹਾਨੇ ਨਾਲ ਆਪਣੇ ਸੰਦ ਬਣ ਜਾਂਦੇ ਜੀ। ਹੁਣ ਜੇ ਦੇਖੀ ਤਾਂ ਵੱਡੇ ਵੱਡੇ ਫੈਕਟਰੀਆਂ ਵਾਲੇ ਜਾਂ ਕਾਰਖਾਨੇ ਵਾਲਿਆਂ ਤੋਂ ਕਾਰਾਂ ਨਾ ਲੈ ਹੁਣ, ਜੇ ਕਾਰਾਂ ਲੋਨ ਤੇ ਨਾ ਮਿਲਦੀਆਂ ਹੁਣ, ਇਸੇ ਕਰਕੇ ਲੋਕ ਵੱਡੀਆਂ ਵੱਡੀਆਂ ਕਾਰਾਂ ਚੱਕੀ ਫਿਰਦੇ।
ਠੀਕ ਹੈ ਜੀ।
ਆਪਣੇ ਵਰਗਾ ਹੌਂਕਾ ਜਿਹਾ ਲਈ ਜਾਂਦਾ ਯਾਰ, ਸਾਲੀ ਐਡੀ ਗੱਡੀ ਕਾਰ ਲਈ ਫਿਰਦਾ, ਤਾਂ ਕੋਈ ਖਾਸ ਗੱਲ ਨਹੀਂ ਹੈਗੀ।
ਹਾਂ, ਸਹੀ ਹੈ।
ਆਪਾਂ ਮਿਹਨਤ ਕਰਨੀ ਆ, ਆਪਾਂ ਖੇਤਾਂ 'ਚ ਆਪਣੇ ਚਲਾਉਣਾ ਵਾ, ਵਰਤਣਾ ਸੰਦ, ਤੇ ਬਹਾਨੇ ਨਾਲ ਸੰਦ ਬਣ ਜਾਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਇਹਦੇ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੋਈ ਆ ਇਹ।
ਇਹ ਤੇ ਡਾਊਨ ਪੇਮੈਂਟ ਵੀ ਹੈਗੀ ਹੈ ਕੋਈ?
ਇਹਦੇ ਦੋ ਡਾਊਨ ਪਰਸੈਂਟ ਡਾਊਨ ਪੇਮੈਂਟ ਸਿਰਫ ਦਸ ਪਰਸੈਂਟ ਦੇਣੀ ਪੈਂਦੀ ਆ ਜੀ, ਨੱਬੇ ਪਰਸੈਂਟ ਲੋਨ ਹੋ ਜਾਂਦਾ ਜੀ।
ਅੱਛਾ ਜੀ।
ਇਹ ਤੋਂ ਵੱਡੀ ਤਾਂ ਹੋਰ ਫੈਸਿਲਿਟੀ ਹੋ ਹੀ ਨਹੀਂ ਸਕਦੀ ਕਿਸਾਨ ਵਾਸਤੇ।
ਹੋ ਹੀ ਨਹੀਂ ਸਕਦਾ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਤੁਸੀਂ ਇਹਦੇ ਲਈ ਸਾਡੇ ਨਾਲ ਮਿਲ ਸਕਦੇ ਹੋ ਮਾਛੀਵਾੜਾ ਸਾਹਿਬ, ਦਸ਼ਮੇਸ਼ ਮਸ਼ੀਨਰੀ ਸਟੋਰ, ਰਾਹੋਂ ਰੋਡ, ਮਾਛੀਵਾੜਾ ਸਾਹਿਬ।
ਤੇ ਇਧਰ ਆਪਣੇ ਕੋਲੇ ਇਹ ਕੁਛ ਆਪਣੇ ਕੋਲ ਸ਼ਕਤੀਮਾਨ ਵਾਲੇ ਪਏ ਆ, ਇਹ ਆਪਣੇ ਕੋਲੇ ਹੈਰੋਂ ਆ ਗਈ ਹੈ ਨਾ ਜੀ?
ਹਾਂਜੀ, ਸ਼ਕਤੀਮਾਨ ਵਾਲੇ ਜਿਹੜੇ rotavator ਨੇ ਜੀ ਆਪਣੇ ਕੋਲੋਂ ਚਾਲੀ ਪੀਸ ਨੇ, ਤੇ ਆ ਬਾਕੀ ਕੁਝ ਪੁਰਾਣੇ ਪੀਸ ਵੀ ਪਏ ਨੇ ਜਿਹੜੇ ਅਸੀਂ ਜ਼ਿਮੀਂਦਾਰਾਂ ਤੋਂ ਕੱਟੇ ਹੋਏ ਆ, ਤੇ ਇਹ ਵੀ ਆਪਾਂ ਨੇ ਕੋਲ ਮਿਲ ਜਾਣਗੇ ਜੀ।
ਅੱਛਾ ਜੀ। ਹਾਂਜੀ।
ਇਹ ਵੀ ਕਾਫੀ ਰੇਟ ਘੱਟ ਤੇ ਮਿਲ ਦੇ ਰਹੇ ਹਾਂ ਅਸੀਂ, ਬਈ ਲੱਗੇ ਰੇਟ ਹੀ ਦੇ ਰਹੇ ਹਾਂ ਜੀ। ਹੁਣ ਤਾਂ ਪ੍ਰੋਫਿਟ ਛੱਡਤਾ ਇਹਨਾਂ ਚੋਂ ਲੈਣਾ, ਮਤਲਬ ਕੋਈ ਗੱਲ ਨਹੀਂ ਜੀ, ਹੁਣ ਸਾਡੇ ਉਹ ਨਵੇਂ ਵਿਕੀ ਜਾਂਦੇ ਆ।
ਅੱਛਾ ਜੀ, ਅੱਛਾ। ਨਵੇਂ ਵਿਕੀ ਜਾਂਦੇ ਆ, ਹਾਂ ਸਹੀ ਹੈ ਜੀ।
ਹਾਂਜੀ,
ਅੱਛਾ ਬਾਈ, ਇਹ ਆਪਣਾ ਇਹ ਪ੍ਰੋਜੈਕਟ ਕੀ ਹੈਗਾ ਵਾ?
ਇਹ ਸੋਲਰ ਵਾਲੀ ਟਰਾਲੀ ਆ ਜੀ ਜਿਹੜੀ ਅਸੀਂ ਸਪੈਸ਼ਲ ਆ ਜੀ, ਇਹ 'ਚ ਸਾਡੀ ਐਟਮ ਸਪੈਸ਼ਲ ਕਹਿ ਸਕਦੇ ਆ।
ਅੱਛਾ ਜੀ।
ਇਹਦੇ 'ਚ ਇਹਦੇ 'ਚ ਅਸੀਂ ਸੋਲਰ ਵਾਲੀ ਟਰਾਲੀਆਂ, ਸਾਡਾ ਬੇਟ ਦਾ ਏਰੀਆ ਜੀ, ਸਾਡੀਆਂ ਇਹ ਬਹੁਤ ਵਧੀਆ ਸੇਲ ਹੁੰਦੀਆਂ ਨੇ।
ਹਾਂਜੀ।
ਜਿੱਥੇ ਪਾਣੀ ਵੀਹ ਪੱਚੀ ਫੁੱਟ ਆ ਜੀ, ਉੱਥੇ ਅਸੀਂ ਟਰਾਲੀਆਂ ਪ੍ਰੋਵਾਈਡ ਕਰਵਾਉਂਦੇ ਆ ਤੇ ਫਿਕਸ ਵੀ ਲਾਉਂਦੇ ਆ ਜੀ।
ਹੂੰ।
ਇਹਦੇ 'ਚ ਅਸੀਂ ਮਟੀਰੀਅਲ ਹੈਵੀ ਲਾਉਂਦੇ ਆ ਤੇ ਇਹਦੇ 'ਚ ਕੱਲ੍ਹ ਬਾਰਿਸ਼ ਪੈਣ ਕਰਕੇ ਮਿੱਟੀ ਜੀ ਪੈ ਗਈ ਪੈਨਲਾਂ ਤੇ, ਤੇ ਧੂੜ ਜੀ ਜੰਮ ਗਈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਅਸੀਂ ਤੁਸੀਂ ਖੋਲ ਕੇ ਦਿਖਾਈ ਆ ਬਈ ਇਦਾਂ ਖੁੱਲ ਜਾਂਦੀ ਆ ਜੀ।
ਠੀਕ ਹੈ।
ਤੇ ਇੰਦਰ ਬੰਦ ਕਰਕੇ ਦਿਖਾਈ ਜਰਾ। ਤੇ ਇਹਦੇ 'ਚ ਇਦਾਂ ਇਹ ਬੰਦ ਹੋ ਜਾਂਦੀ ਆ। ਹੁਣੇ ਮੁੰਡਾ ਦਿਖਾਊਗਾ ਤੁਹਾਨੂੰ। ਦੂਜੇ ਪਾਸੇ ਨੂੰ ਕਰਦੇ ਬਸ ਬੰਦ।
ਕਿਆ ਬਾਤ ਆ ਜੀ, ਰੈਲਾ ਹੀ ਆ ਕੰਮ, ਕੋਈ ਜ਼ਿਆਦਾ ਭਾਰਾ ਨਹੀਂ ਗਾ ਨਾ।
ਨਾ ਨਾ, ਬਹੁਤ ਰੈਲਾ ਚੱਲਦਾ ਜੀ। ਅਸੀਂ ਇਹਦੇ 'ਚ ਬੈਰਿੰਗ ਨਵੇਂ, ਚੈਨਾਂ ਨਵੀਆਂ, ਗਰਾਰੀਆਂ ਨਵੀਆਂ, ਸਾਰਾ ਕੁਝ ਮਟੀਰੀਅਲ ਨਵਾਂ ਲਾਈਦਾ ਜੀ। ਇੱਥੋਂ ਤੱਕ ਟਾਇਰ ਵੀ ਨਵੇਂ ਆ ਜੀ, ਹਿੱਸਾ ਵੀ ਨਵਾਂ ਜੀ ਸਾਡਾ।
ਠੀਕ ਹੈ ਜੀ, ਠੀਕ, ਓਕੇ।
ਇਹ ਤੇ ਹੁਣ ਸੋਲਰ ਵਾਲੀ ਟਰਾਲੀ ਤੇ ਪਹਿਲਾਂ ਲੋਨ ਬੰਦ ਹੋ ਗਿਆ ਸੀ ਵਿੱਚੋਂ ਕੁਛ ਟਾਈਮ ਪਹਿਲਾਂ, ਮੈਂ ਲੋਨ ਕਰਵਾਏ ਨੇ ਲੋਕਾਂ ਦੇ, ਪਰ ਫਿਰ ਬੈਂਕਾਂ ਨੇ ਬੰਦ ਕਰਤੀ ਸੀ ਸਕੀਮ ਇਹ।
ਹਾਂਜੀ ਹਾਂਜੀ,
ਹੁਣ ਦੁਬਾਰਾ ਫਿਰ ਸ਼ੁਰੂ ਹੋ ਗਈ ਹੈ ਜੀ।
ਠੀਕ ਹੈ।
ਅਸੀਂ ਜਿਹੜੀਆਂ ਟਰਾਲੀਆਂ ਲਾਵਾਂਗੇ, ਆਪਣੇ ਬੇਟ ਦੇ ਏਰੀਏ 'ਚ ਹੀ ਲਾਵਾਂਗੇ, ਜਿੱਥੇ ਪਾਣੀ ਉੱਪਰ ਨੇ। ਅਸੀਂ ਸਾਨੂੰ ਮੋਨੋ ਬਲਾਕ ਹੀ ਲਾ ਰਹੇ ਹਾਂ, ਅਸੀਂ ਵੱਡੇ ਦੂਰ ਏਰੀਏ 'ਚ ਨਹੀਂ ਜਾਂਦੇ।
ਇਹ ਇਹ ਬਾਈ ਉਹਨਾਂ ਦਾ ਕੰਟੈਕਟ ਨੰਬਰ, ਕੰਟੈਕਟ ਨੰਬਰ ਤਾਂ ਸੇਮ ਹੀ ਰਹਿਣਗੇ ਹਨਾ ਬਾਈ, ਜੇ ਕੁਛ ਵੀ ਲੈਣਾ ਹਨਾ?
ਹਾਂਜੀ, ਇਹੀ ਸੇਮ ਰਹਿਣਾ ਜੀ। ਹਾਂਜੀ, ਛਿਆਨਵੇਂ ਪੰਜ ਸੌ ਅਠੱਤੀ ਦੋ ਹਜ਼ਾਰ ਤਿੰਨ, ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਇੱਕ ਸੌ ਅਠਾਈ।
ਹਾਂਜੀ ਹਾਂਜੀ ਹਾਂਜੀ। ਲਓ ਜੀ ਦੋਸਤੋ, ਹੁਣ ਆਪਾਂ ਬਾਈ ਉਹਨਾਂ ਦੀ ਆ ਗਏ ਪਹਿਲਾਂ ਵਾਲੇ ਸ਼ੋਰੂਮ ਤੇ, ਜਿਹੜਾ ਸ਼ੋਰੂਮ ਬਹੁਤ ਪੁਰਾਣਾ ਸ਼ੋਰੂਮ ਆ ਬਾਈ ਉਹਨਾਂ ਦਾ, ਉਹ ਦੂਸਰਾ ਨਵਾਂ ਸ਼ੋਰੂਮ ਸੀ। ਤੇ ਬਾਈ ਹੁਣੀ ਇੱਥੇ ਦੱਸਣਗੇ ਆਪਾਂ ਨੂੰ ਜਨਰੇਟਰ ਸੈੱਟ ਬਾਰੇ, ਕਿਉਂਕਿ ਜਨਰੇਟਰ ਸੈੱਟ ਛੋਟੇ ਤੋਂ ਲੈ ਕੇ ਵੱਡੇ ਤੱਕ ਬਾਈ ਉਹਨਾਂ ਕੋਲੇ ਹੁੰਦੇ ਆ। ਬਾਈ, ਜਨਰੇਟਰ ਸੈੱਟ ਆਪਣੇ ਕੋਲੇ ਕਿੱਡੇ ਕਿੱਡੇ ਹੁੰਦੇ ਆ, ਕਿਹੜੇ ਕਿਹੜੇ ਸਾਈਜ਼ ਦੇ?
ਆਪਣੇ ਕੋਲ ਪੰਜ ਕਿਲੋ ਵਾਟ ਤੋਂ ਲੈ ਕੇ ਜੀ ਪੰਜਾਹ ਕਿਲੋ ਵਾਟ ਤੱਕ ਲੈ ਲਓ ਚਾਹੇ।
ਅੱਛਾ ਜੀ।
ਅਸੀਂ tractor ਦੇ ਫਿਟੀਸ਼ਨ ਵਾਲੇ ਵੀ ਬਣਾਉਂਦੇ ਆ, ਤੁਹਾਨੂੰ ਵੀਡੀਓ 'ਚ ਫੋਟੋ ਦਿਖਾਵਾਂਗੇ ਉਹਦੀ।
ਹਾਂਜੀ ਹਾਂਜੀ,
tractor ਦੇ ਸਟੈਂਡ ਵਾਲਾ ਬਹੁਤ ਫਰੇਮ ਹੈਵੀ ਬਣਾਉਂਦੇ ਆ। ਕਰੰਪਟਨ ਦਾ ਲੈ ਲਓ, ਹਿੰਦ ਕੰਪਨੀ ਦਾ ਲੈ ਲਓ ਜੀ।
ਠੀਕ ਹੈ।
ਇਹ ਇਹਦੇ 'ਚ ਇਹ ਸਾਢੇ ਸੱਤ ਕਿਲੋ ਵਾਟ ਅਸੀਂ ਮੇਨ ਘਰਾਂ ਵਾਸਤੇ ਦੇ ਰਹੇ ਹਾਂ ਅੱਜ ਕੱਲ੍ਹ।
ਹਾਂਜੀ।
ਇਹਦੇ 'ਚ ਸੈਲਫ ਸਟਾਰਟ ਲੈ ਲਓ, ਬਿਨਾਂ ਸੈਲਫ ਤੋਂ ਲੈ ਲਓ, ਬੈਟਰੀ ਦਾ ਕਨਾਲ ਦੇ ਦੀ ਆ, ਜਿਵੇਂ ਦੀ ਕਾਗਜ਼ ਦੀ ਰਿਕੁਆਇਰਮੈਂਟ ਆ ਉਦਾਂ ਦਾ ਜਨਰੇਟਰ ਦੇ ਦਿੰਦਾ ਜੀ।
ਹੂੰ, ਠੀਕ ਹੈ ਜੀ। ਇਹ ਆ ਗਏ ਪੰਪ ਸੈੱਟ।
ਤੇ ਅੱਗੇ ਇਹ ਪੰਪ ਸੈੱਟ ਜੀ, ਅੱਜ ਕੱਲ੍ਹ ਸੀਜ਼ਨ ਚੱਲ ਰਿਹਾ, ਸਰਕਾਰ ਵੱਲੋਂ ਵੀ ਕਾਫੀ ਹਦਾਇਤਾਂ ਨੇ ਪਿੰਡਾਂ ਵਿੱਚ ਛੱਪੜਾਂ ਦੀ ਸਫਾਈ ਵਾਸਤੇ, ਤੇ ਖੇਤਾਂ ਵਿੱਚ ਵਾਟਰ ਕੂਲ ਪੰਪ ਚੱਲਦੇ ਆ ਜੀ, ਜਿਹੜੇ ਮੋਨੋ ਬਲਾਕ ਨੇ।
ਹਾਂਜੀ ਹਾਂਜੀ,
ਇਹ ਵਾਟਰ ਕੂਲ ਪੰਪ ਸੈੱਟ ਆ ਜੀ, ਇਹ ਖੇਤਾਂ ਵਾਸਤੇ ਆ ਜੀ। ਤੇ ਆਹ ਏਅਰ ਕੂਲਰ ਪੰਪ ਸੈੱਟ ਆ ਜੀ, ਇਹ ਛੱਪੜਾਂ ਵਾਸਤੇ ਆ ਜੀ ਸਪੈਸ਼ਲ।
ਠੀਕ ਹੈ,
ਪਾਣੀ ਗੰਦਾ ਆਵੇ, ਚੰਗਾ ਆਵੇ, ਲਿਫਾਫੇ ਆਉਣ, ਜੋ ਮਰਜ਼ੀ ਆਈ ਜਾਵੇ।
ਠੀਕ ਹੈ ਜੀ।
ਇਹ ਸਪੈਸ਼ਲ ਬੀ ਐਸ ਦਾ ਐਕਸਪੋਰਟ ਮਾਡਲ ਆ ਜੀ।
ਹਾਂਜੀ ਹਾਂਜੀ ਹਾਂਜੀ, ਓਕੇ।
ਇਹਦੇ 'ਚ ਬਹੁਤ ਜ਼ਿਆਦਾ ਪ੍ਰੈਸ਼ਰ ਆ ਜੀ ਇਹਦਾ ਹਾਈ, ਤੇ ਬਹੁਤ ਕਾਮਯਾਬ ਚੀਜ਼ ਆ ਜੀ। ਬਾਕੀ ਸਾਡੇ ਕੋਲ ਪੁਰਾਣੇ ਕਨੋਪੀਆਂ ਵਾਲੇ ਵੀ ਜਨਰੇਟਰ ਆਉਂਦੇ ਰਹਿੰਦੇ ਨੇ, ਜਿਵੇਂ ਹੁਣ ਪੀਸ ਆਏ ਹੋਏ ਨੇ।
ਹਾਂਜੀ,
ਆਹ ਕਰਮ ਕਿਰਲੋਸਕਰ ਦਾ ਸੈੱਟ ਆ ਜੀ, ਕਿਰਲੋਸਕਰ ਟੂ ਕਿਰਲੋਸਕਰ, ਚੌਦਾਂ ਐਚ ਪੀ ਦਾ ਇੰਜਣ ਜੀ, ਸਾਢੇ ਸੱਤ ਕੇ ਵੀ ਅਲਟਰਨੇਟਰ।
ਠੀਕ ਹੈ ਜੀ। ਅੱਛਾ ਜੀ।
ਇਹ ਮਤਲਬ ਬਾਹਲੇ ਘੈਂਟ ਆ ਜੀ ਸੈੱਟ, ਫੁੱਲ ਟੌਪ ਕੁਆਲਿਟੀ ਆ ਜੀ ਇਹ।
ਹੂੰ, ਬਾਕੀ ਇਧਰਲੇ ਪਾਸੇ ਇੰਪਲੀਮੈਂਟ ਪਏ ਆ, ਕਾਰ ਵਾਸ਼ਰ ਪਏ ਆ ਹਨਾ?
ਹਾਂਜੀ, ਆ ਹਾਈਡ੍ਰੋਲਿਕ ਕਰਾ ਜੀ, ਜਿੱਧਰ ਨੂੰ ਮਰਜ਼ੀ ਚਲਾ ਲਓ। ਸਾਧੂ ਸਿੰਘ ਦਾ, ਸਾਧੂ ਸਿੰਘ ਦੇ ਸਾਰੇ ਇੰਪਲੀਮੈਂਟ ਨੇ।
ਠੀਕ ਹੈ ਜੀ,
ਸਵੇਰੇ ਵੀ ਗੱਡੀ ਆ ਰਹੀ ਆ, ਤੇ ਹਰ ਤਰ੍ਹਾਂ ਦੇ ਕਲਟੀਵੇਟਰ ਮਿਲ ਜਾਣਗੇ।
ਠੀਕ ਹੈ ਜੀ। ਹੂੰ,
ਇਹ ਅੱਗੇ ਆ ਗਏ ਜੀ ਕਾਰ ਵਾਸ਼ਰ। ਕਈ ਤਰ੍ਹਾਂ ਦੇ ਕਾਰ ਵਾਸ਼ਰ ਨੇ ਜੀ ਆਪਣੇ ਕੋਲ, ਛੋਟੇ ਵੱਡੇ ਟਰਾਲੀਆਂ ਵਾਲੇ, ਤੇ ਇਹ ਵੀ ਹਰ ਤਰ੍ਹਾਂ ਦੇ ਤੁਹਾਨੂੰ ਆਪਣੇ ਕੋਲ ਮਿਲ ਸਕਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਇਕੱਲੇ ਪੰਪ ਨੇ ਜੀ, ਸੋਲਰ ਵਾਲੀਆਂ ਮੋਟਰਾਂ, ਛੋਟੇ ਪੰਪ, ਜਿਹੜਾ ਜ਼ਿਮੀਦਾਰ ਦਾ ਅੱਧਾ ਪੌਣਾ ਕਿੱਲਾ ਜਾਂ ਦੋ ਚਾਰ ਕਨਾਲਾਂ ਕਿਤੇ ਸਾਈਡ ਤੇ ਨੇ, ਉਹਦੇ ਵਾਸਤੇ ਆ ਪੈਟਰੋਲ ਵਾਲਾ ਇੰਜਣ ਆਉਂਦਾ ਜੀ ਪੰਪ ਸੈੱਟ।
ਹਾਂਜੀ ਹਾਂਜੀ।
ਇਹ ਸਸਤਾ ਵੀ ਬਹੁਤ ਪੈਂਦਾ, ਤੇ ਇਹ ਸਿਰਫ ਤੇਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੱਕ ਰੇਟ ਆ ਜੀ ਇਹਨਾਂ ਦੇ, ਕੁਆਲਿਟੀਆਂ ਦੇ ਹਿਸਾਬ ਨਾਲ ਆ ਜੀ।
ਕਿੰਨੇ ਦਾ ਪੈਂਦਾ ਜੀ ਇਹ? ਠੀਕ ਹੈ ਜੀ, ਓਕੇ ਓਕੇ।
ਤੇ ਉਹ ਤੋਂ ਬਾਅਦ ਅਲਟਰਨੇਟਰ ਆ ਗਏ ਜੀ ਵੱਡੇ।
ਹਾਂਜੀ।
ਇਹਦੇ 'ਚ ਸਾਰੇ ਤਰ੍ਹਾਂ ਦੇ ਅਲਟਰਨੇਟਰ ਆ ਜਿਹੜੇ ਅਸੀਂ tractor ਦੇ ਫਟੀਸ਼ਨ ਤੇ ਦਿੰਨੇ ਆ ਫਿੱਟ ਕਰਕੇ।
ਹੂੰ ਹੂੰ
ਤੇ ਕੰਪਲੀਟ ਦੋ ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ।
ਲੋਕੀ ਇੱਕ ਸਾਲ ਦੀ ਦਿੰਦੇ, ਅਸੀਂ ਦੋ ਸਾਲ ਦੀ ਦੇਵਾਂਗੇ ਹਿੰਦ ਦੇ ਅਲਟਰਨੇਟਰਾਂ ਦੀ।
ਅੱਛਾ ਜੀ।
ਤੇ ਬਾਕੀ ਆਪਣੇ ਕੋਲ ਬਲੇਡ ਨੇ ਹਰ ਤਰ੍ਹਾਂ ਦੇ, ਤਾਇਓ ਦੇ, ਗੋਲਟੈਕ ਦੇ, ਲੈਂਡ ਫੋਰਸ ਦੇ, ਹਰ ਤਰ੍ਹਾਂ ਦੀ ਕੰਪਨੀ ਦੇ ਬਲੇਡ ਵੀ ਅਵੇਲੇਬਲ ਨੇ।
ਠੀਕ ਹੈ ਜੀ।
ਤੇ
ਠੀਕ ਹੈ ਬਾਈ, ਬਹੁਤ ਧੰਨਵਾਦ ਤੁਹਾਡਾ ਜੀ ਪੂਰੀ ਜਾਣਕਾਰੀ ਦੇਣ ਵਾਸਤੇ ਨਾ। ਤੇ ਲਓ ਵੀ ਸੱਜਣੋ, ਜੇ ਕੋਈ ਵੀ ਇੰਪਲੀਮੈਂਟ ਚਾਹੀਦਾ ਕਿਸੇ ਵੀ ਤਰ੍ਹਾਂ ਦਾ, ਸਾਰੇ ਇੰਪਲੀਮੈਂਟ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਣੇ ਆ।